ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ Bhullar Talwandi Sabo ala. ਤੇ ਅੱਜ ਤੁਹਾਨੂੰ ਦਿਖਾਉਂਦੇ ਆ ਟਰੈਕਟਰ ਸੋਨੇ ਦੀ ਮੋਹਰ। ਸਾਰਾ ਓਰੀਜਨਲ ਹੈ ਭਰਾ ਮੇਰੇ, ਸਾਰਾ ਟਰੈਕਟਰ ਟੋਟਲ, ਤੇ ਪੂਰਾ ਘੈਂਟ ਟਰੈਕਟਰ ਆ, ਕੋਕਾ ਹੀ ਆ ਜਮਾ। ਤੇ ਪਹਿਲਾਂ ਤਾਂ ਤੁਹਾਨੂੰ ਦਿਖਾਉਂਦੇ ਆ ਟਾਇਰ, ਨਵੇਂ ਵਰਗੇ ਟਾਇਰ ਆ ਜਮਾ। ਤੇ ਇੰਜਣ ਕੰਨੀਓ ਦੇਖੋ ਭਰਾ ਮੇਰੋ, ਟਰੈਕਟਰ ਕਿਤੇ ਨਾ ਇੱਕ ਤੌਕਾ ਵੀ ਤੇਲ ਦਾ ਜੇ ਸਿੱਟ ਜੇ ਤਾਂ ਜ਼ਿੰਮੇਵਾਰੀ ਹੈ, ਇੱਕ ਤੌਕਾ। ਸੌ ਸੂ ਦਾ ਟਰੈਕਟਰ ਰੰਗ ਦਾ ਦੇਖੋ ਐ ਪਿਆ, ਹਾਲੇ ਤੱਕ ਕੱਪੜਾ ਕੁੱਪੜਾ ਨਹੀਂ ਮਾਰਿਆ, ਨਹੀਂ ਤਾਂ ਸ਼ੀਸ਼ੇ ਵਾਂਗੂ ਚਮਕੇ ਇਹ, ਸ਼ੀਸ਼ੇ ਵਾਂਗੂ। ਪੂਰਾ ਘੈਂਟ ਟਰੈਕਟਰ ਆ ਤੇ ਨਵਿਆਂ ਵਰਗੇ ਟਾਇਰ ਆ ਮਗਰਲੇ ਵੀ। ਤੇ ਮਗਰਾੜਾ ਮਗਰੂੜਾਂ ਦੇਖ ਲਓ ਤੁਸੀਂ, ਕਿਸੇ ਪਾਸੇ ਟਰੈਕਟਰ ਨਾ ਭੋਰਾ ਵੀ ਨਹੀਂ ਗਲਿਆ ਯਾਰ, ਪੂਰਾ ਸੋਹਣਾ ਟਰੈਕਟਰ ਹੈ। ਤੇ ਇੱਧਰ ਦੇਖ ਲਓ ਤੁਸੀਂ ਮੀਟਰਾਂ ਮੂਟਰਾਂ ਕਨੀਆਂ, ਕੋਕਾ ਪੀਸੀ ਉਹ ਦੇਖਣ ਨੂੰ ਜਿਵੇਂ ਆਪਾਂ ਵੀਡੀਓ 'ਚ ਕਹਿੰਦੇ ਹੁੰਦੇ ਆ। ਤੇ ਇੱਧਰ ਦੇਖੋ ਤੁਸੀਂ ਰਿੰਬ ਦੇਖੋ ਕਰਾਂ, ਕਿਸੇ ਪਾਸੋਂ ਨਾ ਐ ਨਹੀਂ ਹੈਗਾ ਵੀ ਰਿੰਬ ਗਲੇ ਗੋਲੇ ਪਏ ਹੋਣ, ਤੇ ਨਹੀਂ ਆ ਟੂਟੀ ਕੋਲੋਂ ਭਰਾ ਮੇਰੋ ਅਕਸਰ ਹੀ ਨਾ ਗਲਿਆ ਪਿਆ ਹੁੰਦਾ ਇੱਥੋਂ ਰਿੰਬ। ਤੇ ਮਗਰਿਆੜਾਂ ਦਾ ਸਾਰਾ ਦੇਖੋ ਜਮਾ ਟੋਟਲ ਟਰੈਕਟਰ ਦਿਖਾਵਾਂਗੇ ਤੁਹਾਨੂੰ ਅੱਜ ਨਟ ਨਟ। ਤੇ ਡੰਡਾ ਫੱਟੀ ਛਤਰੀ ਸਾਰਾ ਤੁਹਾਨੂੰ ਤੁਹਾਨੂੰ ਸਾਰਾ ਕੁਝ ਨਾਲ ਮਿਲੂਗਾ। ਤੇ ਆਹ ਦੇਖੋ ਇੱਧਰੋਂ ਦੇਖੋ ਟਰੈਕਟਰ, ਇਹ ਕਿਸੇ ਪਾਸੇ ਟਰੈਕਟਰ ਗਲਿਆ ਗੋਲਾ ਹੈ ਨਹੀਂ ਭੋਰਾ ਵੀ। ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾ ਓਕੇ ਆ, ਵਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਆਇਓ ਆਪਦਾ। ਤੇ ਅਸੀਂ ਤਾਂ ਅਸੀਂ ਤਾਂ ਆਪਦਾ ਜੋ ਕੇ ਦੇਖਿਆ ਹੋਇਆ ਬਾਈ ਨੇ ਤਾਂ, ਬਾਈ ਕਹਿੰਦਾ ਪੂਰਾ ਜੋ ਕੇ ਦੇਖਿਆ, ਚਲਾ ਕੇ ਵਾਹ ਕੇ ਦੇਖਿਆ, ਤੁਸੀਂ ਆਪਦੀ ਤਸੱਲੀ ਕਰਕੇ ਲੈ ਜਾਓ। ਨਵੀਂ ਛਤਰੀ ਲੱਗੀ ਹੋਈ ਆ, ਕੱਪੜਾ ਕੁੱਪੜਾ ਜਮਾ ਨਵਾਂ ਲੱਗਿਆ ਹੋਇਆ, ਤੇ ਹਰਿਆਣਾ ਨੰਬਰ ਹੈ ਇਹ। ਇੱਧਰ ਦੇਖੋ ਸਾਰਾ ਦਿਖਾਵਾਂਗੇ ਤੁਹਾਨੂੰ ਰਿੰਬਾਂ ਰੁੰਬਾਂ ਦਾ, ਐ ਨਹੀਂ ਹੈਗਾ ਵੀ ਕਿਸੇ ਪਾਸੋਂ ਟਰੈਕਟਰ ਛੱਡ ਦਿਆਂਗੇ ਆਪਾਂ ਦਿਖਾਉਣ ਕੰਨੀਓ, ਸਾਰਾ ਟਰੈਕਟਰ ਦਿਖਾਵਾਂਗੇ ਤੁਹਾਨੂੰ ਵਿੱਚੋਂ ਮਗਰਿਆੜ ਮਗਰੂੜ। ਟਾਇਰ ਦੇਖ ਲਓ ਤੁਸੀਂ, ਗੁੱਡੀਅਰ ਦੇ ਟਾਇਰ ਆ ਮਗਰਲੇ, ਤੇ ਮੂਹਰਲੇ ਵੀ ਗੁੱਡੀਅਰ ਦੇ, ਚਾਰੇ ਟਾਇਰ ਗੁੱਡੀਅਰ ਦੇ ਆ। ਤੇ ਇੱਧਰ ਵੇਖ ਲਓ ਇੰਜਣ ਕੰਨੀਓ, ਇੱਧਰ ਸੀਟ ਸੂਟ ਸਾਰਾ ਸਾਰਾ ਨਵਾਂ ਆ, ਟੂਲ ਟਾਲ ਨਵਾਂ ਲੱਗਿਆ ਹੋਇਆ, ਕੋਈ ਐ ਨਹੀਂ ਹੈਗਾ ਵੀ ਯਾਰ ਟਰੈਕਟਰ ਕਿਸੇ ਪਾਸੋਂ ਕੋਈ ਕਮੀ ਹੋਵੇ। ਪੰਪ ਪੰਪ ਕੰਨੀਓ ਪੂਰਾ ਘੈਂਟ ਟਰੈਕਟਰ ਆ ਯਾਰ। ਇਹ ਮੂਹਰਲੇ ਦੇਖ ਲਓ ਮੈਂ ਰਿੰਬ ਤੇ ਕੋਕਾ ਪੀਸ ਆ। ਤੇ ਹੁਣ ਤੁਹਾਨੂੰ ਕਰਾਉਂਦੇ ਆ ਬਾਈ ਨਾਲ ਗੱਲ ਵੀ ਕਿਹੜਾ ਮਾਡਲ ਆ ਤੇ ਕਿੱਥੋਂ ਦਾ ਨੰਬਰ ਆ ਤੇ ਕਿੰਨੇ ਦਾ ਦੇਣਾ, ਇੰਜਣ ਗੇਅਰ ਦਾ ਕਿਵੇਂ ਆ, ਸਾਰਾ ਪੁੱਛਾਂਗੇ ਆਪਾਂ ਰਾਜਵਿੰਦਰ ਨੂੰ। ਤੇ ਆ ਜਾ ਰਾਜਵਿੰਦਰ ਫਿਰ
ਹਾਂ ਵੀ ਭੁੱਲਰਾ, ਕੀ ਹਾਲ ਆ?
ਹੁਣ ਸੁਣਾ ਫਿਰ ਟਰੈਕਟਰ ਬਾਰੇ ਕੀ ਹਾਲ ਹੈ?
ਵਧੀਆ ਵਧੀਆ ਭੁੱਲਰਾ, ਠੀਕ ਹੈ, ਵਧੀਆ ਜਮਾ।
ਤੇ ਇੰਜਣ ਗੇਅਰ ਦਾ ਜਮਾ?
ਇੰਜਨ ਗੇਅਰ ਭੁੱਲਰਾ ਜਮਾ ਓਕੇ ਆ।
ਅੱਛਾ,
ਵਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਕੇ ਜਾਵੇ ਜਿਹੜਾ ਵੀ ਕੋਈ ਬਾਈ ਆਉਂਦਾ ਟਰੈਕਟਰ ਲੈਣਾ, ਵੀ ਵਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਏ।
ਹਾਂ,
ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਆ ਜਮਾ।
ਤਸੱਲੀ ਕਰਕੇ ਲੈ ਜਾਵੇ ਜਮਾ।
ਹਾਂ ਬਾਈ, ਪਹਿਲੇ ਨਾ ਬਾਈ ਫਸਟ ਓਨਰ ਦਾ ਟਰੈਕਟਰ ਆ ਇਹ।
ਅੱਛਾ, ਪਹਿਲੇ ਨਾ ਹੈ, ਠੀਕ ਹੈ ਠੀਕ ਹੈ।
ਪਹਿਲੇ ਨਾ ਟਰੈਕਟਰ ਆ ਇਹ ਫਸਟ ਓਨਰ ਦਾ, ਦੋ ਹਜ਼ਾਰ ਦਸ ਮਾਡਲ ਆ।
ਦੋ ਹਜ਼ਾਰ ਦਸ ਮਾਡਲ ਹੈ, number Haryana, Number Haryana ਭਰਾ ਮੇਰੇ, ਐਚ ਆਰ ਨੰਬਰ।
ਹਾਂ, number H R Haryana. ਹਾਂ, ਪਹਿਲੇ ਨਾ ਭੁੱਲਰਾ, ਫਸਟ ਓਨਰ ਦਾ, ਪੂਰੀ ਸਮਾਈ ਚ ਰਿਹਾ ਹੋਇਆ ਟਰੈਕਟਰ ਆ।
ਅੱਛਾ
ਸਾਰਾ ਓਰੀਜਨਲ ਆ, ਕਿਤੇ ਰੰਗ ਪੇਂਟ ਨਹੀਂ, ਭੋਰਾ ਵੀ ਜਮਾ।
ਅੱਛਾ, ਤੇ ਆਪਣੇ ਛੋ ਚੱਕੀ ਸੱਚਾ, ਛੋ ਚੱਕ ਕੇ ਦੇਖੀਏ।
ਹਾਂ, ਸਾਰਾ ਓਰੀਜਨਲ ਆ।
ਜਮਾ ਪਿਆ ਜਮਾ ਕੋਕਾ ਪੀਸ ਸੀ।
ਆ ਬਾਈ ਦਿਖਾ ਦੇ ਵੀਡੀਓ ਦੇ ਵਿੱਚ ਸਾਰਾ। ਆਪਾਂ ਮੂੰਹੋਂ ਬੋਲ ਕੇ ਨਹੀਂ ਕਹਿੰਦੇ ਹੈਗੇ।
ਤੇ ਆਹ ਦੇਖੋ ਭਰਾ ਮੇਰੇ, ਆਹ ਦੇਖੋ ਟਰੈਕਟਰ ਦੇਖੋ ਯਾਰ ਤੁਸੀਂ, ਆਹ ਦੇਖੋ ਸਾਰਾ ਰੈਡੀਏਟਰ ਵਗੈਰਾ, ਤੇ ਇੱਧਰ ਦੇਖੋ ਟਰੈਕਟਰ ਯਾਰ।
ਆ ਵਿੱਚੋਂ ਦਿਖਾ ਦੇ, ਇੱਧਰ ਮਾਰ ਦੇ ਵਿੱਚ ਸਾਰੇ। ਹੂੰ
ਆਹ ਟਰੈਕਟਰ ਦੇ ਨਾਲ ਆਹ ਨਜ਼ਰਾਂ ਨੂਜ਼ਰਾਂ ਜੀਆਂ ਜਮਾ ਸੁੱਕਾ ਪਿਆ ਯਾਰ, ਜਮਾ ਹੀ ਹਨਾ, ਜਮਾ ਕੋਕਾ ਪੀਸ ਹੀ ਆ ਯਾਰ।
ਫਸਟ ਓਨਰ ਦਾ ਟਰੈਕਟਰ ਆ, ਪਹਿਲੇ ਨਾਲ ਜਮਾ ਸੁੱਕਾ।
ਜਿਵੇਂ ਆਪਾਂ ਇਹਨੂੰ ਇੱਧਰ ਦੇਖੋ ਤੁਸੀਂ, ਟੈਂਕੀ ਟੂੰਕੀ ਕੰਨੀਆਂ ਤੇ ਇੰਜਣ ਕੰਨੀਆਂ ਦੇਖੋ ਯਾਰ, ਨੌਜਰਾਂ ਨੂਜਰਾਂ ਨਹੀਂ ਇੱਥੋਂ ਤੇਲ ਜਿਹਾ ਕੱਢੀ ਜਾਂਦੀਆਂ ਹੁੰਦੀਆਂ।
ਆ ਦੇ ਸਾਰਾ ਜਮਾ ਉਵੇਂ ਉਵੇਂ
ਤੇ ਆਹ ਸੋ ਦੇਖੋ, ਤੇ ਆਹ ਸਟਿੱਕਰ ਦੇਖੋ ਨਾਲ ਦੇ ਲੱਗੇ ਪਏ ਆ। ਆਹ ਦੇਖੋ ਬਾਹਲਾ ਸਮਾਈ ਚ ਰੱਖਿਆ ਬਾਈ ਨੇ ਯਾਰ। ਆਹ ਦੇਖੋ ਇੰਨਾ ਸਮਾਈ ਚ ਟਰੈਕਟਰ ਨਾ ਦੂਰੋਂ ਦੇਖ ਕੇ ਐਂ ਲੱਗਦਾ ਵੀ ਟਰੈਕਟਰ ਪੰਦਰਾਂ ਸੋਲਾਂ ਮਾਡਲ ਆਉਂਦਾ, ਤੇ ਟਰੈਕਟਰ ਦੱਸੇ ਤੋਂ ਬਿਨਾਂ ਭਰਾ ਮੇਰੋ ਪਤਾ ਨਹੀਂ ਲੱਗਦਾ ਵੀ ਟਰੈਕਟਰ ਇਹ ਦਸ ਮਾਡਲ ਆ ਕਿ ਨਹੀਂ ਰਾਜਵਿੰਦਰ?
ਚੱਲੇ, ਬਹੁਤ ਘੱਟ ਆ ਟਰੈਕਟਰ ਇਹ। ਹਾਂ ਪੁੱਤਰ, ਨਵਾਂ ਪਿਆ ਟਰੈਕਟਰ ਜਮਾ ਸਮਾਈ ਚ ਰਿਹਾ ਪਿਆ ਬਈ।
ਹਾਂ, ਪਤਾ ਨਹੀਂ ਲੱਗਦਾ, ਕੋਈ ਦੱਸ ਨਹੀਂ ਕੋਈ ਦੱਸ ਨਹੀਂ ਸਕਦਾ ਵੀ ਇਹ ਦੱਸੇ ਬਿਨਾਂ ਵੀ ਇਹ ਦਸ ਮਾਡਲ ਹੈ।
ਹਾਂ, ਕੋਈ ਕਿਰਾਏ ਤੇ ਨਹੀਂ ਚੱਲਿਆ, ਕਾਹੇ ਤੇ ਨਹੀਂ ਚੱਲਿਆ, ਕੱਲੀ ਸੱਤ ਅੱਠ ਕਿੱਲੇ ਵਾਹੀ ਵਾਹੀ ਤੇ ਚੱਲਿਆ ਹੋਇਆ ਬਸ, ਵਾਹੀ ਵਾਹੀ ਤੇ ਚੱਲਿਆ ਹੋਇਆ ਕੋਈ।
ਬਾਹੀ ਬਾਹੀ ਤੇ ਚੱਲੇ ਘਰੇ ਘਰੇ।
ਹਾਂ,
ਠੀਕ ਆ, ਪੂਰਾ ਸਮਾਈ ਚ ਰੱਖਿਆ ਜੀ ਬਾਈ, ਇੱਕ ਹੱਥ ਚੱਲੇ।
ਇੱਕ ਹੱਥ ਚੱਲਿਆ ਹੋਇਆ। ਹਾਂ, ਕੱਲੀ ਵਾਹੀ ਵਾਹੀ ਤੇ, ਕੋਈ ਕਿਰਾਏ ਦੇ ਕੰਮ ਚ ਨਹੀਂ ਕਦੇ ਵੀ ਚੱਲਿਆ ਟਰੈਕਟਰ ਇਹ।
ਠੀਕ ਆ, ਤੇ ਇਹਦੀ ਡਿਮਾਂਡ ਡਮੂੰਡ ਫਿਰ ਕਿੰਨੀ ਕਾ?
ਹਾਂ, ਡਿਮਾਂਡ ਭੁੱਲਰਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਮੰਗਦੇ ਆ ਇਹਦਾ।
ਦੋ ਲੱਖ ਪਚਾਨਵੇਂ ਹਜ਼ਾਰ।
ਹਾਂ,
ਛੱਡਾਂ ਕਿੰਨੇ ਦਾ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਵੀ ਇੰਨੇ ਦਾ ਆਪਾਂ ਛੱਡ ਦਾਂਗੇ? ਚੱਲ ਯਾਰ।
ਤੇਰੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਉਂਦਾ ਕੋਈ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਟਰੈਕਟਰ ਛੱਡ ਦਾਂਗੇ।
ਹੂੰ ਦੋ ਲੱਖ ਪਚਾਸੀ ਹਜ਼ਾਰ ਦਾ।
ਹਾਂ,
ਤੇ ਲੈ ਭਰਾ ਮੇਰੋ, ਬਾਈ ਕਹਿੰਦਾ ਦੋ ਲੱਖ ਤੇ ਪਚਾਸੀ ਹਜ਼ਾਰ ਦਾ ਛੱਡ ਦਾਂਗੇ। ਤੇ ਬਾਕੀ ਆਪਾਂ
ਦਸ ਮਾਡਲ ਆ, ਪਹਿਲੇ ਨਾ, ਚਾਰੇ ਟਾਇਰ ਨਵੇਂ ਆ,
ਹਾਂ ਬੈਟਰੀ ਕਿਵੇਂ ਸੱਚਾ ਜਮਾ ਉਹਦੇ ਖਣੂ ਪਹਿਲੇ ਸੱਟੇ ਛਾਲ ਪਾ।
ਬੈਟਰੀ ਨਵੀਂ ਆ ਬਾਈ। ਹਾਂ, ਪਹਿਲੇ ਗੇੜੇ ਬੇਸ਼ੱਕ ਦੀ ਰਾਤ ਨੂੰ ਬਾਰਾਂ ਵਜੇ ਸੈਲਫ ਮਾਰਨੀ ਉੱਠ ਕੇ।
ਠੀਕ ਆ, ਤੇ ਆਪਣਾ ਨੰਬਰ ਦੱਸੋ ਕਿੰਨਾ ਫਿਰ?
ਨੰਬਰ ਭੁੱਲਰ ਅਠਾਨਵੇਂ ਪੰਜ ਸੌ ਪਚਵੰਜਾ ਤਰੇਹਠ ਨੌ ਸੌ ਤੇਈ।
ਅਠਾਨਵੇਂ ਪੰਜ ਸੌ ਪਚਵੰਜਾ ਤਰੇਹਠ ਨੌ ਸੌ ਤੇਈ ਆਹ ਬਾਈ ਦਾ ਨੰਬਰ ਹੈ ਭਰਾ ਮੇਰਿਓ।
ਹਾਂ ਭੁੱਲਰਾ, ਹਾਂ
ਤੇ ਟਰੈਕਟਰ ਦੇਖੋ ਯਾਰ ਤੁਸੀਂ, ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਹੈ।
ਬੋਈ ਭੁੱਲਰਾ, ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਫੁੱਲ ਆ ਜਮਾ, ਇਹੋ ਜਿਹੀ ਗੱਲ ਨਹੀਂ।
ਹਾਂ, ਕਈ ਵਾਰੀ ਅਗਲਾ ਆਉਂਦਾ ਯਾਰ ਕਈ।
ਹਾਂ, ਕਾਰਡ ਵਾਲੀ ਕਾਪੀ ਹੈ ਇਹਦੀ।
ਅੱਛਾ, ਹੂੰ
ਹਾਂ, ਕਾਰਡ ਵਾਲੀ ਕਾਪੀ ਆ ਤੇ ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਆ। ਇੰਜਨ ਗੇਅਰ ਦਾ ਓਕੇ ਆ ਜਮਾ, ਤਸੱਲੀ ਆ ਟਰੈਕਟਰ ਦੀ ਪੂਰੀ।
ਜੇ ਅੱਛਾ
ਬਾਕੀ ਵਾਹ ਕੇ ਚਲਾ ਕੇ ਅਗਲਾ ਤਸੱਲੀ ਕਰ ਲਿਆ ਆਪਦੀ ਆ ਕੇ।
ਠੀਕ ਆ, ਜੇ ਕੋਈ ਆਖੇ ਮੈਂ ਵਿੱਚ ਕਟਾਉਣਾ ਯਾਰ, ਕੋਈ ਆਸਾ ਊਸਾ ਜਾਂ ਕੋਈ ਹੋਰ ਕੱਟ ਲਾਂਗੇ?
ਉਹ ਵੀ ਭੁੱਲਰਾ ਕੱਟ ਲਾਂਗੇ, ਚਲੋ ਦੇਖ ਕੇ।
ਠੀਕ ਆ।
ਹਾਂ,
ਲੈ ਭਰਾ ਮੇਰੋ, ਜੇ ਕਿਸੇ ਭਰਾ ਨੇ ਇੱਕ ਟਰੈਕਟਰ ਵਿੱਚ ਕਟਾਉਣਾ, ਉਹ ਵੀ ਬਾਈ ਕਹਿੰਦਾ ਕੱਟ ਲਾਂਗੇ। ਤੇ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਤੁਹਾਡੇ ਵਾਸਤੇ ਸੋਨੇ ਦੀ ਮੋਹਰ ਹੀ ਲੈ ਕੇ ਆਏ ਯਾਰ। ਦੇਖੋ ਟਰੈਕਟਰ ਦੇਖੋ ਪਹਿਲਾਂ ਯਾਰ ਤੁਸੀਂ, ਖੜਾ ਨਾ ਜਮਾ ਸਿੰਘ ਦੀ ਘੋੜੀ ਵਾਂਗੂ, ਟਾਇਰਾਂ ਟੂਰਾਂ ਕੰਨੀਓ ਯਾਰ ਪੂਰਾ ਕੋਕਾ ਟਰੈਕਟਰ ਹੀ ਹੈ ਜਮਾ। ਤੇ ਇੰਜਣ ਗੇਅਰ ਕੰਨੀਓ ਬਾਈ ਕਹਿੰਦਾ ਮੈਂ ਬਾਹ ਕੇ ਚਲਾ ਕੇ ਦੇਖਿਆ। ਬਾਕੀ ਤੁਸੀਂ ਆਪਦੀ ਤਸੱਲੀ ਕਰੋ ਤੇ ਆ ਕੇ ਬਾਈ ਨਾਲ ਸੌਦਾ ਕਰੋ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਮਿਲ ਜਾਣਾ।
ਪਿੰਡ ਮਿਰਜੀਆਣੇ ਖੜਾ, ਤਲਵੰਡੀ ਸਾਬੋ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰ ਤੇ, ਤੇ ਇੰਨੀ ਕੀ ਮਤਲਬ ਸਤਾਰਾਂ ਅਠਾਰਾਂ ਕਿਲੋਮੀਟਰ ਕਾਲ ਵਾਲੀ ਪੈਂਦਾ ਆਪਾਂ ਨੂੰ, ਇੰਨਾ ਕੀ ਸਰਦੂਲਗੜ੍ਹ ਪੈਂਦਾ, ਵਿਚਾਲੇ ਜੇ ਖੜਾ, ਰਾਮਾ ਵੀ ਉਹਨਾਂ ਹੀ ਪੈਂਦਾ।
ਹਾਂ ਬੋਲ, ਹਾਂ ਬੋਲ। ਹਾਂ ਹਾਂ ਰਾਮਾ ਵੀ ਉਹਨਾਂ ਚ ਪੈਂਦਾ, ਰਾਮਾ ਵੀ ਉਨੀ ਦੂਰ।
ਠੀਕ ਹੈ, ਤੇ ਪਿੰਡ ਮਿਰਜ਼ੇ ਨੇ ਖੜਾ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਓਕੇ ਭਰਾ, ਧੰਨਵਾਦ। ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਵਾਸਤੇ ਨਵੇਂ ਨਵੇਂ ਟਰੈਕਟਰ ਲੈ ਕੇ ਆਉਂਦੇ ਰਹਾਂਗੇ ਆਪਾਂ, ਤੇ ਨਾਲੇ ਤੁਹਾਨੂੰ ਘਰੇ ਬੈਠਿਆਂ ਨੂੰ ਜਾਣਕਾਰੀ ਮਿਲਦੀ ਹੈ। ਵੀਰ ਬਣ ਕੇ ਜੇ ਨ- ਕਿਸੇ ਨੇ ਨਹੀਂ ਟਰੈਕਟਰ ਲੈਣਾ ਤਾਂ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਤੇ ਨਾਲੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ, Bhullar Talwandi Sabo ala, ਫੇਸਬੁੱਕ ਤੇ ਤੇ YouTube ਤੇ। ਓਕੇ ਭਰਾ, ਧੰਨਵਾਦ।